ਵਾਤਾਵਰਨ ਬਹੁਤ ਖਰਾਬ ਹੋ ਰਿਹਾ, ਪੇੜਾਂ ਦੀ ਕਟਾਈ ਹੋ ਰਹੀ ਆ, ਪੇੜ ਬਹੁਤ ਚਿਰ ਰਹਿਣੇ ਨਹੀਂ। ਇਸ ਕਰਕੇ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜਿਸ ਨਾਲ ਪੇੜਾਂ ਨੂੰ ਕੱਟਣ ਤੋਂ ਬਚਿਆ ਜਾ ਸਕੇ। ਸੰਚਾਲਨ ਮੰਡਲ ਨੇ ਰਲ ਕੇ ਸਲਾਹ ਕੀਤੀ ਕਿ ਕਿਉਂ ਨਾ ਗੋਬਰ ਦੀਆਂ ਐਸ ਟਾਈਪ ਦੀਆਂ ਸਮਿਧਾਂ ਬਣਾਈਆਂ ਜਾਣ, ਜਿਸ ਨਾਲ ਅਸੀਂ ਜਿਹੜੇ ਮਰਦੇ ਲੋਕ ਵਾ, ਉਹਨਾਂ ਦੀਆਂ ਜਿਹੜੀਆਂ ਦੇਹਾਂ ਵਾ, ਉਹਨਾਂ ਦਾ ਸੰਸਕਾਰ ਗੋਬਰ ਦੀਆਂ ਬਣੀਆਂ ਹੋਈਆਂ ਸਮਿਧਾਂ ਦੇ ਨਾਲ ਕਰ ਸਕੀਏ।
ਜੈ ਹਿੰਦ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਪ੍ਰਣਵੀ ਠਾਕੁਰ। ਜਿੱਥੇ ਇੱਕ ਪਾਸੇ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਅਜੇ ਵੀ ਲੱਕੜਾਂ ਨਾਲ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਪਠਾਨਕੋਟ ਵਿੱਚ ਇੱਕ ਸੰਸਥਾ ਵੱਲੋਂ ਲਾਸ਼ ਦਾ ਸੰਸਕਾਰ ਲੱਕੜਾਂ ਨੂੰ ਸਾੜ ਕੇ ਨਹੀਂ, ਸਗੋਂ ਗਊਆਂ ਦੇ ਗੋਹੇ ਤੋਂ ਡੰਡੇ ਬਣਾ ਕੇ ਕਰਨ ਦਾ ਉਪਰਾਲਾ ਕੀਤਾ ਗਿਆ ਹੈ। ਇਸ ਦੇ ਲਈ ਸੰਸਥਾ ਵੱਲੋਂ ਲੋਕਾਂ ਨੂੰ ਮਿਲਾ ਕੇ ਇੱਕ ਪ੍ਰੋਜੈਕਟ ਲਗਾਇਆ ਗਿਆ ਹੈ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਗਊਸ਼ਾਲਾਵਾਂ ਤੋਂ ਗੋਬਰ ਇਕੱਠਾ ਕੀਤਾ ਜਾਂਦਾ ਹੈ ਅਤੇ ਇਸ ਗੋਬਰ ਨੂੰ ਇੱਕ ਥਾਂ ਤੇ ਲਿਆਂਦਾ ਜਾਂਦਾ ਹੈ ਅਤੇ ਸੰਸਥਾ ਵੱਲੋਂ ਲਗਾਏ ਗਏ ਇਸ ਪ੍ਰੋਜੈਕਟ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਡੰਡੀਆਂ ਇਸ ਗੋਬਰ ਨਾਲ ਲਾਸ਼ ਦਾ ਸੰਸਕਾਰ ਕੀਤਾ ਜਾਂਦਾ ਹੈ, ਜਿਸ ਨਾਲ ਲੱਕੜਾਂ ਸਾੜਨ ਨਾਲ ਹੋਣ ਵਾਲੇ ਪ੍ਰਦੂਸ਼ਣ ਨੂੰ ਰੋਕਣ ਅਤੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਦਾ ਇਹ ਉਪਰਾਲਾ ਲੋਕਾਂ ਨੂੰ ਵੀ ਦਿੱਤਾ ਜਾਂਦਾ ਹੈ ਅਤੇ ਰੁੱਖਾਂ ਨੂੰ ਕੱਟਣ ਨਹੀਂ ਦੇ ਰਹੇ ਹਨ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਪ੍ਰਣਵੀ ਠਾਕੁਰ।
ਵੈਦਿਕ ਸੰਸਕਾਰ ਵਾਟਿਕਾ ਪਠਾਨਕੋਟ ਸ਼ਾਹਪੁਰ ਚੌਂਕ ਵਿੱਚ ਸ਼੍ਰੀ ਅਸ਼ੋਕ ਕੁਮਾਰ ਗੁਪਤਾ ਜੀ ਦੇ ਸੰਰਕਸ਼ਣ ਹੇਠ ਇਹ ਸਾਡੀ ਵੈਦਿਕ ਸੰਸਕਾਰ ਵਾਟਿਕਾ ਜਿਹੜੀ ਚੱਲ ਰਹੀ ਆ। ਬੱਚਿਆਂ ਨੂੰ ਇੱਥੇ ਅਸੀਂ ਭਾਰਤੀ ਸੰਸਕ੍ਰਿਤੀ ਦੇ ਨਾਲ ਜੋੜਨ ਦੇ ਨਾਲ ਨਾਲ ਪਰਸਨੈਲਿਟੀ ਡਿਵੈਲਪਮੈਂਟ ਉੱਤੇ ਕੰਮ ਕਰ ਰਹੇ ਹਾਂ। ਸਾਡੇ ਸੰਚਾਲਨ ਮੰਡਲ ਨੇ ਬੈਠ ਕੇ ਵਿਚਾਰ ਕੀਤੀ ਕਿ ਵਾਤਾਵਰਣ ਬਹੁਤ ਖਰਾਬ ਹੋ ਰਿਹਾ, ਪੇੜਾਂ ਦੀ ਕਟਾਈ ਹੋ ਰਹੀ ਆ, ਪੇੜ ਬਹੁਤ ਚਿਰ ਰਹਿਣੇ ਨਹੀਂ। ਇਸ ਕਰਕੇ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਜਿਸ ਨਾਲ ਪੇੜਾਂ ਨੂੰ ਕੱਟਣ ਤੋਂ ਬਚਿਆ ਜਾ ਸਕੇ। ਸੰਚਾਲਨ ਮੰਡਲ ਨੇ ਰਲ ਕੇ ਸਲਾਹ ਕੀਤੀ ਕਿ ਕਿਉਂ ਨਾ ਗੋਬਰ ਦੀਆਂ ਐਸ ਟਾਈਪ ਦੀਆਂ ਸਮਿਧਾਂ ਬਣਾਈਆਂ ਜਾਣ, ਜਿਸ ਨਾਲ ਅਸੀਂ ਜਿਹੜੇ ਮਰਦੇ ਲੋਕ ਵਾ, ਉਹਨਾਂ ਦੀਆਂ ਜਿਹੜੀਆਂ ਦੇਹਾਂ ਵਾ, ਉਹਨਾਂ ਦਾ ਸੰਸਕਾਰ ਗੋਬਰ ਦੀਆਂ ਬਣੀਆਂ ਹੋਈਆਂ ਸਮਿਧਾਂ ਦੇ ਨਾਲ ਕਰ ਸਕੀਏ। ਪੂਰੀ ਸੋਚ ਵਿਚਾਰ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਇੱਕ ਗੱਲ ਦੀ ਅਸੀਂ ਗਰੰਟੀ ਦੇ ਸਕਦੇ ਹਾਂ ਕਿ ਇਹ ਜਿਹੜੀਆਂ ਗੋਬਰ ਦੀਆਂ ਸਮਿਧਾਂ ਵਾ, ਪਿਓਰ ਗਾਈਂ ਦੇ ਗੋਬਰ ਦੀਆਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ। ਗਊਸ਼ਾਲਾ ਵਿੱਚੋਂ ਸਿੱਧਾ ਗੋਬਰ ਇੱਥੇ ਲਿਆਂਦਾ ਜਾਂਦਾ ਤੇ ਮਸ਼ੀਨਾਂ ਦੁਆਰਾ ਇਹ ਸਮਿਧਾਂ ਤਿਆਰ ਕੀਤੀਆਂ ਜਾਂਦੀਆਂ ਹਨ ਤੇ ਸੁਕਾਉਣ ਤੋਂ ਬਾਅਦ ਇਹ ਅਸੀਂ ਲੋਕਾਂ ਨੂੰ ਜਿਹੜੇ ਪਰਪਜ਼ ਵਾਸਤੇ ਅਸੀਂ ਇਹ ਤਿਆਰ ਕੀਤੀਆਂ, ਉਸ ਪਰਪਜ਼ ਵਾਸਤੇ ਸਪਲਾਈ ਕਰਦੇ ਹਾਂ।
ਤੇ ਇਹਦੇ ਵਿੱਚ ਤੁਹਾਨੂੰ ਪਰਮਿਸ਼ਨ ਵੀ ਲੈਣੀ ਪਈ ਕਿਸੇ ਦੀ?
ਇਹਦੇ ਵਿੱਚ ਅਸੀਂ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਆ, ਕਮੇਟੀ ਦੇ ਈਓ ਸਾਹਿਬ ਨਾਲ, ਐਮਈ ਸਾਹਿਬ ਨਾਲ ਵੀ ਗੱਲ ਕੀਤੀ ਆ। ਉਹਨਾਂ ਨੇ ਸਾਡੀ ਇਸ ਗੱਲ ਦਾ ਬਹੁਤ ਸਮਰਥਨ ਕੀਤਾ। ਹਾਂਜੀ।
ਔਰ ਨਗਰ ਨਿਗਮ ਵੱਲੋਂ ਵੀ ਇਸ ਚੀਜ਼ ਦਾ ਹੁਲਾਰਾ ਮਿਲਿਆ ਹੈ ਕਿ ਤੁਸੀਂ
ਬਿਲਕੁਲ, ਨਗਰ ਨਿਗਮ ਵੱਲੋਂ ਸਾਨੂੰ 100% ਜਿਹੜਾ ਵਾ ਉਹ ਸਮਰਥਨ ਜਿਹੜਾ ਵਾ ਉਹ ਪ੍ਰਾਪਤ ਹੋਇਆ। ਉਹਨਾਂ ਨੇ ਉੱਥੇ ਸ਼ਮਸ਼ਾਨ ਘਾਟ ਦੇ ਲਾਗੇ ਇਸ ਦੇ ਫੇਵਰ ਦੇ ਵਿੱਚ ਇੱਕ ਬਹੁਤ ਵੱਡਾ ਬੋਰਡ ਜਿਹੜਾ ਵਾ ਲਾਇਆ, ਤਾਂ ਕਿ ਲੋਕ ਇਸ ਚੀਜ਼ ਨੂੰ ਵੇਖ ਕੇ ਤੇ ਇਸ ਚੀਜ਼ ਵੱਲ ਉਤਸ਼ਾਹਤ ਹੋ ਸਕਣ।
ਇਸ ਵੱਲ ਹੈਗਾ।
ਮੇਰਾ ਨਾਮ ਡਾਕਟਰ ਸੁਧੀਰ ਗੁਪਤਾ ਹੈ। ਵੈਦਿਕ ਸੰਸਕਾਰ ਵਾਟਿਕਾ ਤੋਂ ਸ਼ੁਰੂ ਤੋਂ ਮੈਂ ਇਹਦੇ ਨਾਲ ਜੁੜਿਆ ਹਾਂ। ਇਹ ਜਦ ਦਾ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਸਮਿਧਾ ਬਣਾਉਣ ਦਾ, ਸਾਡੇ ਇਹਦੇ ਵਿੱਚ ਦੋ ਮੁੱਖ ਉਦੇਸ਼ ਸੀ। ਅਸੀਂ ਹਵਨ ਨੂੰ ਜ਼ਿਆਦਾ ਪ੍ਰਮੋਟ ਕਰਦੇ, ਕਿਉਂਕਿ ਹਵਨ ਆਪਣੇ ਆਪ ਦੇ ਵਿੱਚ ਪਰਿਆਵਰਨ ਨੂੰ ਸ਼ੁੱਧ ਕਰਦਾ ਹੈ।
ਉਹਨੂੰ ਉਹਦਾ ਬੈਲੈਂਸ ਬਰਾਬਰ ਕਰਨ ਨੂੰ ਬਹੁਤ ਮਦਦ ਕਰਦਾ ਹੈ। ਅਸੀਂ ਉਹਦੇ ਵਿੱਚ ਜਿਹੜੀ ਲੱਕੜੀ ਦੀ ਸਮਿਧਾ ਯੂਜ਼ ਕਰਦੇ ਸੀ, ਉਹਦੀ ਜਗ੍ਹਾ ਅਸੀਂ ਗੋਬਰ ਦੀ ਸਮਿਧਾ ਯੂਜ਼ ਕਰਨੀਆਂ ਸ਼ੁਰੂ ਕਰਵਾਈਆਂ। ਉਹ ਇੱਕ ਸਾਡਾ ਵੱਖਰਾ ਪ੍ਰੋਜੈਕਟ ਸੀ। ਉਹਦੇ ਨਾਲ ਨਾਲ ਇੱਕ ਸਾਡੇ ਮਨ 'ਚ ਬਹੁਤ ਵੱਡਾ ਵਿਚਾਰ ਸੀ ਕਿ ਸੰਸਕਾਰ ਵਾਸਤੇ ਬਹੁਤ ਜ਼ਿਆਦਾ ਲੱਕੜੀ ਇਸਤੇਮਾਲ ਹੁੰਦੀ ਹੈ ਔਰ ਉਹ ਲੱਕੜੀ ਕਈ ਵਾਰੀ ਗਿੱਲੀ ਜਾਂਦੀ, ਕਈ ਵਾਰੀ ਸੁੱਕੀ ਜਾਂਦੀ, ਕਈ ਵਾਰੀ ਸੰਸਕਾਰ ਪੂਰਾ ਹੁੰਦਾ ਵੀ ਨਹੀਂ ਉਹਦੇ ਨਾਲ, ਬਚਾਅ ਬਹੁਤ ਜ਼ਿਆਦਾ ਮਿਹਨਤ ਵੀ ਕਰਨੀ ਪੈਂਦੀ ਹੈ। ਉਹਦਾ ਬਦਲ ਅਸੀਂ ਸੋਚਿਆ ਕਿ ਜਿਹੜੀ ਗੋਬਰ ਦੀ ਬਣੀ ਸਮਿਧਾ ਹੈ, ਇਹਦੇ ਨਾਲ ਇਹ ਸਾਰਾ ਕੁਝ ਕੀਤਾ ਜਾਏ। ਔਰ ਗੋਬਰ ਦੀ ਸਮਿਧਾ ਇਸਤੇਮਾਲ ਕਰਨ ਨਾਲ ਇੱਕ ਤਾਂ ਪੇੜਾਂ ਦੀ ਕਟਾਨ ਰੁਕੇਗਾ। ਗਾਏ ਦੀ ਗੋਬਰ ਨੂੰ ਸੰਭਾਲਣ ਦੀ ਬੜੀ ਵੱਡੀ ਸਮੱਸਿਆ ਹੈ ਔਰ ਉਹਦਾ ਇੱਕ ਸਮੱਸਿਆ ਦਾ ਵੀ ਹੱਲ ਇਹ ਹੈ। ਕਈ ਜਗ੍ਹਾ ਤੇ ਪੰਜਾਬ ਸਰਕਾਰ ਨੇ ਵੀ ਇਸ ਨੂੰ ਪ੍ਰਮੋਟ ਕੀਤਾ, ਉਹਨਾਂ ਨੇ ਕਈ ਜਗ੍ਹਾ ਤੇ ਮਸ਼ੀਨਾਂ ਵੀ ਦਿੱਤੀਆਂ ਲਗਾਉਣ ਵਾਸਤੇ, ਸਮਿਧਾ ਬਣਾਉਣ ਵਾਸਤੇ, ਲੇਕਿਨ ਉਹ ਇੰਨੀ ਜ਼ਿਆਦਾ ਸ਼ਾਇਦ ਪਤਾ ਨਹੀਂ ਕਿੰਨਾ ਕਾਮਯਾਬ ਹੋਇਆ ਹੈ। ਲੇਕਿਨ ਅਸੀਂ ਆਪਣੇ ਲੈਵਲ 'ਤੇ ਕਾਫੀ ਮਿਹਨਤ ਕਰ ਰਹੇ ਹਾਂ ਕਿ ਇਹ ਪ੍ਰੋਜੈਕਟ ਸਾਡਾ ਕਾਮਯਾਬ ਹੋਏ, ਕੁਝ ਲੋਕਾਂ ਦੇ ਵਿੱਚ ਅਵੇਅਰਨੈਸ ਆਏ, ਲੱਕੜੀ ਦਾ ਇਸਤੇਮਾਲ ਘੱਟ ਜਾਏ।
ਔਰ ਇਹ ਜਿਹੜਾ ਹੈ, ਇਹਦਾ ਰੇਟ ਜਿਹੜੀ ਕਾਸਟ ਕਿੰਨੀ ਕੁ ਪੈਂਦੀ ਹੈ ਕਿਸੇ ਨੂੰ ਵੀ ਇਹ?
ਇਹ ਇੱਕ ਸੰਸਕਾਰ ਵਾਸਤੇ 3500 ਰੁਪਇਆ ਕਾਸਟ ਕਰਦਾ ਜੀ, ਲੇਕਿਨ ਉਹ ਜਿਹੜੀ ਲੱਕੜੀ ਦੀ ਕਾਸਟ ਤੋਂ ਕਾਫੀ ਘੱਟ ਹੈ। ਉਹ ਆਮ ਤੌਰ 'ਤੇ ਸੁਣਨ ਚ ਆਇਆ 6 ਜਾਂ 7,000 ਲੈਂਦੇ ਆ, ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਲੇਕਿਨ ਮੇਰਾ ਇਹ ਉਸ ਹਿਸਾਬ ਦੇ ਨਾਲ ਸਾਡਾ ਸਮੇਂ ਦਾ ਜਿਹੜਾ ਇਹਦਾ ਖਰਚਾ ਘੱਟ ਪੈਂਦਾ।
ਔਰ ਕਿੰਨਾ ਕੁ ਜਿਹੜਾ ਪ੍ਰਸ਼ਾਸਨ ਦਾ ਕੋਈ ਯੋਗਦਾਨ ਰਿਹਾ ਇਸ ਦੇ ਵਿੱਚ ਤੁਹਾਡੇ ਨਾਲ?
ਪ੍ਰਸ਼ਾਸਨ ਨੇ ਸਾਨੂੰ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਜੀ ਉਹਨਾਂ ਦਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਇਸ ਗੱਲ ਨੂੰ ਪ੍ਰਮੋਟ ਕੀਤਾ ਜਾਂਦਾ ਕਿ ਗੋਬਰ ਦਾ ਇਸਤੇਮਾਲ ਕੀਤਾ ਜਾਏ, ਤਾਂ ਉਹਨਾਂ ਨੇ ਆਪਣੇ ਸਾਡੇ ਨਾਲ ਸਹਿਮਤ ਹੋ ਕੇ ਸਭ ਸ਼ਮਸ਼ਾਨ ਘਾਟਾਂ ਦੇ ਵਿੱਚ ਫਲੈਕਸ ਬੋਰਡ ਲਗਵਾਏ ਹੈ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਏ। ਉਹਦੇ ਵਿੱਚ ਪ੍ਰਸ਼ਾਸਨ, ਲੋਕਲ ਪ੍ਰਸ਼ਾਸਨ ਦਾ ਵੀ ਨਾਂ ਹੈ, ਪਰ ਕਮਿਸ਼ਨਰ ਦਾ ਵੀ ਨਾਮ ਹੈ, ਸਾਡਾ ਵੈਦਿਕ ਸੰਸਕਾਰ ਵਾਟਿਕਾ ਦਾ ਵੀ ਨਾਮ ਹੈ, ਪਲੱਸ ਸਾਡੇ ਫੋਨ ਨੰਬਰਸ ਜਿੱਥੋਂ ਉਹ ਕੰਟੈਕਟ ਕਰਕੇ ਲੋਕ ਸਮਿਧਾ ਮੰਗਵਾ ਸਕਦੇ ਹੈ, ਉਹ ਵੀ ਸਾਰਾ ਲਿਖਿਆ ਦਾ ਉਹਦੇ ਤੇ।
ਸ਼ੁਰੂ ਕੀਤਾ ਸੀ ਤੇ ਉਦੋਂ ਕਾਫੀ ਇਹਦੇ 'ਚ ਦਿੱਕਤਾਂ ਆਈਆਂ, ਸਾਨੂੰ ਗੋਬਰ ਲੈਣ ਲਈ ਇੱਧਰ ਉੱਧਰ ਦੌੜਨਾ ਪੈਂਦਾ ਸੀ। ਲੇਕਿਨ ਉਹਦੇ ਬਾਅਦ ਅਸੀਂ ਗਊਸ਼ਾਲਾ ਪਠਾਨਕੋਟ ਵਾਲੀ ਤੇ ਡੇਅਰੀਵਾਲ ਵਾਲੀ ਨਾਲ ਕੰਟੈਕਟ ਕੀਤਾ। ਉੱਥੇ ਫਿਰ ਅਸੀਂ ਟਰਾਲੀ ਭੇਜ ਦਿੰਦੇ ਹਾਂ, ਉਹ ਗੋਬਰ ਭਰ ਕੇ ਸਾਨੂੰ ਭੇਜ ਦਿੰਦੇ ਨੇ ਤੇ ਉਹੀ ਅਸੀਂ ਗੋਬਰ ਨੂੰ ਯੂਜ਼ ਕਰਦੇ ਹਾਂ। ਉਹਦੇ 'ਚ ਕੋਈ ਕੈਮੀਕਲ, ਕਿਸੇ ਤਰ੍ਹਾਂ ਦੀ ਕੋਈ ਫਰਟੀਲਾਈਜ਼ਰ, ਅਸੀਂ ਕੋਈ ਚੀਜ਼ ਨਹੀਂ ਪਾਉਂਦੇ। ਪਿਓਰ ਗੋਬਰ ਦੀਆਂ ਸਮਧਾਂ ਬਣਦੀਆਂ ਨੇ। ਇੱਥੇ ਫੈਕਟਰੀ ਲੱਗੀ ਹੈ, ਕੋਈ ਵੀ ਕਿਸੇ ਵੇਲੇ ਵੀ ਆ ਕੇ ਇਹਨੂੰ ਚੈੱਕ ਕਰਨਾ ਚਾਹੇ ਚੈੱਕ ਕਰ ਸਕਦਾ। ਇਹਦੇ 'ਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੈਗਾ, ਉਲਟੇ ਸ਼ਹਿਰ ਵਾਸੀਆਂ ਦਾ ਵੀ ਫਾਇਦਾ ਤੇ ਲੱਕੜ ਦਾ ਵੀ ਫਾਇਦਾ, ਤਾਂ ਕਿ ਲੱਕੜ ਬਚੇਗੀ ਔਰ ਸਾਡਾ ਪਰਿਆਵਰਨ ਦਾ ਨੁਕਸਾਨ ਨਹੀਂ ਹੋਏਗਾ ਔਰ ਇਹਦੇ ਨਾਲ ਅਵੇਅਰਨੈਸ ਲੋਕਾਂ ਨੂੰ ਬੜੀ ਆਏਗੀ। ਸਭ ਤੋਂ ਵੱਡਾ ਫਾਇਦਾ ਕੀ ਹੈ, ਜਦੋਂ ਅਸੀਂ ਸੰਸਕਾਰ ਕਰਨੇ ਆ ਤੇ ਲੱਕੜੀ ਦੀਆਂ ਸਮਤਾਵਾਂ ਦੇ ਕੋਲੇ ਬਣ ਜਾਂਦੇ ਨੇ, ਉਹਦੇ ਨਾਲ ਫੁੱਲ ਵਿੱਚ ਮਿਕਸ ਹੋ ਜਾਂਦੇ, ਪਤਾ ਲੱਗਦਾ ਲੱਕੜੀ ਕਿਹੜੀ ਹੈ, ਕੋਲੇ ਕਿਹੜੇ ਨੇ, ਫੁੱਲ ਕਿਹੜੇ ਨੇ। ਲੇਕਿਨ ਜਦੋਂ ਅਸੀਂ ਗੋਬਰ ਦੇ ਨਾਲ ਕਰਨੇ ਆ, ਗੋਬਰ ਦੀ ਰਾਖ ਥੱਲੇ ਬੈਠ ਜਾਂਦੀ ਹੈ ਤੇ ਫੁੱਲ ਉੱਪਰ ਆ ਜਾਂਦੇ ਨੇ। ਉਹਦੇ ਨਾਲ ਸਾਨੂੰ ਫੁੱਲ ਚੁਗਣ 'ਚ ਬੜੀ ਆਸਾਨੀ ਹੁੰਦੀ ਹੈ। ਅਸੀਂ ਘੱਟੋ ਘੱਟ ਚਾਰ ਪੰਜ ਲਵਾਰਿਸ ਲਾਸ਼ਾਂ ਦੇ ਸੰਸਕਾਰ ਕਰਕੇ ਪਹਿਲਾਂ ਇਹਨੂੰ ਐਕਸਪੈਰੀਮੈਂਟ ਕੀਤਾ, ਉਹਦੇ ਬਾਅਦ ਅਸੀਂ ਇਹਨਾਂ ਨੂੰ ਹਾਈਲਾਈਟ ਕਰਕੇ ਤੇ ਇਹਨੂੰ ਪ੍ਰੋਜੈਕਟ ਨੂੰ ਸ਼ੁਰੂਆਤ ਕੀਤੀ ਹੈ।
ਸਰ, ਲੱਕੜ ਦੇ ਮੁਕਾਬਲੇ ਕੀ ਕੋਸਟ ਪੈਂਦੀ ਹੈ?
ਲੱਕੜ ਪੈਂਦੀ ਹੈ ਜੀ ਲਗਭਗ, ਇਹ ਲੈਂਦੇ ਨੇ, ਕੋਈ 4500 ਲੈਂਦਾ, ਕੋਈ 5000 ਲੈਂਦਾ, ਕੋਈ 5500 ਲੈਂਦਾ। ਅਸੀਂ 3500 ਰੁਪਏ ਲੈਂਦੇ ਹਾਂ ਜੀ, ਕਿਰਾਇਆ ਵਿੱਚ ਹੀ ਆ ਜਾਂਦਾ। ਅਸੀਂ ਉੱਥੇ ਪ੍ਰੋਵਾਈਡ ਕਰਨੇ ਹਾਂ ਇਹਨੂੰ ਸ਼ਮਸ਼ਾਨ ਘਾਟ 'ਚ। ਉਹਦੇ ਵਾਸਤੇ ਸਾਡੇ ਹਰ ਸ਼ਮਸ਼ਾਨ ਘਾਟ ਦੇ ਹਰ ਬੋਰਡ ਦੇ ਉੱਤੇ 7-8 ਨੰਬਰ ਲਿਖੇ ਗਏ ਨੇ। ਤੁਸੀਂ ਕਿਸੇ ਨੂੰ ਵੀ ਕੰਟੈਕਟ ਕਰੋ, ਟਾਈਮ ਦੇ ਦਿਓ, ਓਨੇ ਵਜੇ ਤੋਂ ਪਹਿਲਾਂ ਉੱਥੇ ਲੱਕੜ ਪ੍ਰੋਵਾਈਡ ਹੋਏਗੀ। ਔਰ ਇਹਦੇ 'ਚ ਫਰੇ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਅਸੀਂ ਗਰੀ ਦਾ ਗੋਲਾ ਔਰ ਨਾਲ ਕਪੂਰ ਭੇਜ ਦੇਣਾ, ਉਹਦੇ ਨਾਲ ਤੁਹਾਨੂੰ ਇਹ ਗੋਬਰ ਦੀ ਲੱਕੜੀ ਨਾਲ ਹੀ ਤੁਹਾਡਾ ਸਾਰਾ ਸੰਸਕਾਰ ਜਿਹੜਾ ਉਹ ਕਲੀਅਰ ਹੋ ਜਾਣਾ। 180 ਸਮਧਾਂ ਨਾਲ ਸੰਸਕਾਰ ਹੁੰਦਾ, ਲੇਕਿਨ ਅਸੀਂ 200 ਭੇਜਦੇ ਹਾਂ।